ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਪਟਿਆਲੇ ਸੀਗਾ ਤੇ ਸੇਲ ਦੇਖਦੇ ਆਂਗੇ, ਸੇਲ ਲੱਗੀ ਹੋਈ ਹੈ ਇੱਕ। ਇਹ ਤਿੱਬਤੀ ਕੱਪੜੇ ਨੇ ਜਿਹੜੇ ਤਿੱਬਤ ਵਾਲੇ ਹੁੰਦੇ ਨੇ, ਤੇ ਤੁਹਾਨੂੰ ਵੀ ਦਿਖਾਉਂਦੇ ਆਂਗੇ। ਚਲੋ ਦੇਖੀਏ ਆਪਾਂ ਕੀ ਗੱਲਬਾਤ ਹੈਗੀ। ਤੇ ਲੈ ਲਈਏ ਕੁਛ, ਮੇਰੀ ਸਲਾਹ ਤੀ, ਮੈਂ ਕਿਹਾ ਚੱਲ ਦੇਖਦੇ ਆਂਗੇ, ਕੋਈ ਗੱਲਬਾਤ ਦੇਖਦੇ ਆਂ। ਤੇ ਪਹਿਲਾਂ ਆਪਾਂ ਰੇਟ ਦਾ ਪਤਾ ਕਰ ਲਈਏ ਇੱਕ ਵਾਰੀ। ਚਲੋ ਪੰਜ ਚਾਰ ਚੀਜ਼ਾਂ ਜਿਹੜੀਆਂ ਹੈਗੀਆਂ ਆਈਟਮਾਂ ਪੰਜ ਸੱਤ ਲੈ ਹੀ ਲਵਾਂਗੇ। ਤੇ ਚਲੋ ਜੇ ਆਪਾਂ ਦੇਖਦੇ ਆਂਗੇ। ਬ੍ਰਦਰ, ਆ ਲੇਡੀਜ਼ ਦਾ ਜਿਹੜਾ ਸਿਸਟਮ ਹੈ, ਇਹਦਾ ਕੀ ਰੇਟ ਪੈ ਰਿਹਾ ਆਪਾਂ ਨੂੰ?
ये आपको पड़ेगा जी, ये वाला पड़ेगा 2600 का है, 2500 का, अलग अलग रेट का है।
ਅੱਛਾ, ਮਤਲਬ ਕਿ ਇਹਦੀ ਸਟਾਰਟਿੰਗ ਕੀ ਹੈ ਇਹਦੀ?
स्टार्टिंग प्राइस आपको 1850।
800?
1800।
1800, 18। ਦੇਖਾਂ ਜੀ, ਸਟਾਰਟਿੰਗ ਕਿਹੜੀ ਹੈ?
स्टार्टिंग।
अच्छा, ये वाली स्टार्टिंग है। अच्छा, ये इसका प्राइस क्या रहता है?
2150।
2150 ਰੁਪਏ।
हाँ जी।
ਚੀਜ਼ ਤਾਂ ਵਧੀਆ ਹੈਗੀ।
ਪੂਰਾ ਪਾਰਟੀ ਵੇਅਰ ਹੈ।
ਉਹਦੇ ਨਾਲੋਂ ਠੀਕ ਹੈ।
ਇਹਦੇ ਨਾਲੋਂ ਅੱਛਾ ਸਹੀ ਆ ਨਾ। ਤੇ ਬਾਕੀ ਇਹ ਸਾਰਾ ਫਿਰ ਇਹ ਤਿੱਬਤੀ ਹੋਈ ਹੈ?
हाँ जी।
ਇਹ ਸਾਰਾ ਮਾਲ ਤਿੱਬਤੀ ਹੈ ਜੀ। ਇਹ ਜਿਹੜਾ ਪੁਰਾਣਾ ਬੱਸ ਸਟੈਂਡ ਆ ਨਾ ਪਟਿਆਲੇ, ਉਹਦੇ ਨਾਲ ਹੀ ਸੇਲ ਲੱਗੀ ਹੋਈ ਆ, ਬਾਹਰ ਲਿਖਿਆ ਵੀ ਹੋਇਆ ਹੈਗਾ। ਤੇ ਚਲੋ ਇੱਕ ਵਾਰੀ ਆਪਾਂ ਅੱਗੇ ਨਿਗਾਹ ਮਾਰ ਲਈਏ ਤੇ ਫਿਰ ਆਪਾਂ ਉਸ ਹਿਸਾਬ ਨਾਲ ਦੇਖਦੇ ਆਂਗੇ, ਕਿਉਂਕਿ ਸੇਲ ਕਾਫੀ ਵੱਡੀ ਹੈ ਜੀ। ਸਾਰਾ ਲੇਡੀਜ਼ ਦਾ ਵੀ ਹੈਗਾ। ਇੱਕ ਵਾਰੀ ਚਲੋ ਚੈੱਕ ਕਰ ਲਈਏ ਆਪਾਂ ਜਿੱਦਾਂ ਵੀ ਹੁੰਦਾ ਹੈਗਾ, ਫਿਰ ਉਸ ਹਿਸਾਬ ਨਾਲ ਆਪਾਂ ਦੇਖ ਲੈਂਦੇ ਹਾਂ ਸੈਟਿੰਗ ਕਿੱਦਾਂ ਆਉਂਦੀ ਹੈਗੀ। ਪਰ ਮੈਨੂੰ ਇਹਨਾਂ ਦੇ ਰੇਟ ਕੁਛ ਥੋੜ੍ਹੇ ਜਿਹੇ ਲੱਗ ਰਿਹਾ ਫਰਕ ਵੀ, ਜਿਵੇਂ ਕੋਈ ਰੇਟ ਦਾ ਫਰਕ ਹੋਊਗਾ। ਹੋਰ ਵੀਰੇ ਕਿੱਦਾਂ, ਠੀਕ ਹੋ? ਵਧੀਆ। ਅੱਛਾ, ਕੁਛ ਲੇਡੀਜ਼ ਸਪੈਸ਼ਲਿਸਟ ਕੋਈ ਹੈਗਾ, ਲੇਡੀਜ਼ ਸਪੈਸ਼ਲ ਕੋਈ?
ये ऊपर जाकर है लेडीज, फिर ये कोट हो।
ਇਹਦਾ ਸਟਾਰਟਿੰਗ ਪ੍ਰਾਈਸ ਕੀ ਹੈ?
स्टार्टिंग अलग अलग है, 1350।
ਅੱਛਾ।
1400, फिर कोई 2200, अलग अलग।
ਅੱਛਾ, ਜੈਂਟਸ ਦੀ ਜਿੱਦਾਂ ਉਹ ਪਈ ਹੈਗੀ ਆਪਣੀ, ਉਹਦਾ ਕੀ ਪ੍ਰਾਈਸ ਤੋਂ ਸਟਾਰਟਿੰਗ ਹੈ?
हाँ। लेदर में?
हाँ, लेदर में।
2150, 2400, प्योर लेदर नहीं है, रेक्सीन सिंथेटिक।
प्योर लेदर नहीं है वो। अच्छा, वैसे तो अंदर तो उसको मटेरियल कुछ और होगा। वो अंदर है वो?
हाँ जी, अंदर गरम लगा।
हाँ, वो है। ਆਇਆ ਕੋਈ ਪਸੰਦ?
ਨਾਲ ਟੋਪ ਇਹਦਾ।
ਹਾਂ, ਨਾਲ ਟੋਪੀ ਹੈਗੀ ਇਹਦੇ। ਚਲੋ ਬਾਕੀ ਦੇਖ ਲੈਂਦੇ ਆਪਾਂ, ਮਾਰਕੀਟ ਕਾਫੀ ਵੱਡੀ ਹੈਗੀ। ਤੇ ਦੇਖ ਲੈਂਦੇ ਹਾਂ ਜਿੱਦਾਂ ਵੀ ਸੈਟਿੰਗ ਆਉਂਦੀ ਹੈ, ਫਿਰ ਉਸ ਹਿਸਾਬ ਦੇ ਨਾਲ ਆਪਾਂ ਦੇਖੀਏ, ਹੈ ਨਾ। ਬਾਬਾ ਜੀ ਨੂੰ ਪਸੰਦ ਤਾਂ ਆ ਰਿਹਾ ਹੈਗਾ ਇੱਕ, ਤੇ ਦੇਖੋ ਜੇ ਰੇਟ ਬਣਦਾ ਗਾ ਉਸ ਹਿਸਾਬ ਨਾਲ। ਇਹਦੇ ਵਿੱਚ ਵੀ ਪਿਓਰ ਹੋਊਗਾ ਕੱਪੜਾ ਜਿਹੜਾ।
ਆਹੋ। ये जो दो बटन वाले हैं।
ਨਹੀਂ, ਚੀਜ਼ ਵਧੀਆ ਹੈਗੀ। ਹਾਂ, ਰੰਗ ਵੀ ਵਧੀਆ, ਬਾਕੀ ਊਂ ਵੀ ਕੰਪਨੀ ਆ ਨਾ। ਦੇਖ ਲੈ, ਪਾ ਕੇ ਦੇਖ ਲੈ। ਆਹ ਕੱਢ ਦੇ, ਉਹ ਪਾ ਕੇ ਦੇਖ ਲੈ, ਪਾ ਕੇ ਦੇਖ ਲੈ। ਜੇ ਸੈਟਿੰਗ ਆਉਂਦੀ ਹੈ ਤਾਂ ਫਿਰ ਆਪਾਂ ਕਰ ਲੈਂਦੇ ਹਾਂ, ਨਹੀਂ ਤਾਂ ਨਾ ਸਹੀ। ਹਾਂ, ਦੇਖ ਲੈ, ਪਾ ਕੇ ਦੇਖ ਲੈ।
घटा सावन की
ਸੈੱਟ ਬੈਠ ਕੇ ਕਰ ਲਾਂਗੇ, ਰੇਟ ਤਾਂ ਬਣ ਜੂ, ਕੋਈ ਗੱਲ ਨਹੀਂ।
जिंदगी रही तो दोबारा भी होगी।
ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ। ਸੈਟਿੰਗ ਦੇਖ ਲਾ ਪਾ ਕੇ ਵੀ ਕਿਵੇਂ। ਦੇਖ ਤਾਂ ਰਹੇ ਨੇ ਬਾਬਾ ਜੀ ਦੀ ਸੈਟਿੰਗ ਆਉਂਦੀ ਹੈ। ਨਹੀਂ, ਵੱਡਾ ਤਾਂ ਨਹੀਂ ਹੈਗਾ ਬਾਬਾ ਜੀ, ਸੋਹਣਾ ਲੱਗ ਰਿਹਾ, ਸੋਹਣਾ ਲੱਗ ਰਿਹਾ ਹੈਗਾ। ਹਾਂ, ਨਾ ਨਾ, ਵਧੀਆ। ਜਿੱਪ ਲਾ ਕੇ ਦੇਖ, ਸੈਟਿੰਗ ਕਰਕੇ ਦੇਖ ਉਹਦੇ,
ये नहीं चटकेगी, फुल गारंटी है सर।
ਜਿੱਪ ਲਾ ਕੇ ਦੇਖ।
चटक गई फेंक जाऊंगा। अरे फुल गारंटी है सर।
ਮਣ ਕਰੇ ਇਹ 300-400 ਦੇ ਜਿੱਪ ਜਿੱਪ ਹੀ ਆ, ਓਰੀਜਨਲ ਚ ਆ ਨਾ।
आएंगे कोई उल्टा फुलाएंगे अंदर को और
ਹਾਂ, ਬਾਕੀ ਕਮੈਂਟ ਕਰਕੇ ਦੱਸਿਓ ਬਾਬਾ ਜੀ ਕਿੱਦਾਂ ਲੱਗ ਰਹੇ ਨੇਗੇ ਕੋਟ ਪਾ ਕੇ, ਕਿਉਂਕਿ ਮੈਨੂੰ ਤਾਂ ਸੋਹਣਾ ਲੱਗ ਰਿਹਾ ਹੈਗਾ, ਵਧੀਆ ਲੱਗ ਰਿਹਾ ਹੈਗਾ। ਕੰਪਨੀ ਹੈ ਨਾ ਇਹ, ਕਿਹੜੀ ਕਿਹੜੀ ਕੰਪਨੀ ਦਾ ਬ੍ਰਾਂਡ ਆ ਵੀਰੇ ਇਹ?
ये फैशन होप बोलते हैं।
ਫੈਸ਼ਨ ਹੋਪ ਦਾ।
हाँ।
ਤੇ ਫੈਸ਼ਨ ਹੋਪ ਦਾ ਓਰੀਜਨਲ ਬ੍ਰਾਂਡ ਹੈ ਤੇ ਵਧੀਆ ਲੱਗ ਰਿਹਾ ਬਾਬਾ ਜੀ ਇਹ। ਬਾਬਾ ਜੀ ਨੂੰ ਸੈੱਟ ਤਾਂ ਬੈਠ ਗਿਆ, ਬਾਕੀ ਹੁਣ ਆਪਾਂ ਇਹਦਾ ਰੇਟ ਦਾ ਦੇਖੀਏ। ਆਹ ਵਾਲਾ
लूज इसमें चार चैन है, कोई सी लगा लो।
ਰੰਗ ਤਾਂ ਸਾਰੀ ਤਕਰੀਬਨ ਇਹਦੇ ਨਾਲ ਹੀ ਪੈਣੇ, ਵਧੀਆ ਵਧੀਆ ਰੰਗ ਨੇ। ਵੈਸੇ ਉਹ ਠੀਕ ਆ, ਉਹ ਮੈਲਖੋਰਾ ਜਿਹਾ ਰੰਗ ਆ ਉਹਦਾ, ਉਹ ਵੀ ਠੀਕ ਹੈ। ਹੈਂ? ਹਾਂ, ਉਹ ਠੀਕ ਆ, ਨਾਲੇ ਉਹ ਮੈਲਖੋਰਾ ਜਿਹਾ ਰੰਗ ਹੈਗਾ, ਇਹਦਾ ਕੋਈ ਉਹ ਵੀ ਨਹੀਂ ਹੈਗਾ। ਠੀਕ ਆ ਵੀ, ਨਾਲੇ ਮੈਲਖੋਰਾ ਜਿਹਾ ਸਿਸਟਮ ਹੈਗਾ। ਇਹ ਬਾਬਾ ਜੀ ਨੂੰ ਰੇਟ ਸੈੱਟ ਜਿਹਾ ਨਹੀਂ ਬੈਠਿਆ, ਕਿਉਂਕਿ ਉਹ ਕਹਿੰਦਾ ਵੀ ਫਿਕਸ ਰੇਟ ਹੀ ਚਾਹੀਦਾ ਹੈਗਾ। ਫਿਕਸ ਰੇਟ ਉਹਦਾ ਕੀ ਸੀਗਾ, ਲਾ ਲਓ ਵੀ 2000 ਰੁਪਇਆ ਫਿਕਸ ਰੇਟ ਸੀਗਾ। ਅਸੀਂ ਨੇ ਲਾਤਾ ਸੀਗਾ 1850 ਰੁਪਇਆ, 1850 ਰੁਪਇਆ ਲਾਤਾ ਸੀਗਾ, ਪਰ ਉਹ ਸੈਟਿੰਗ ਨਹੀਂ ਬੈਠੀ ਹੈਗੀ। ਉਹ ਕਹਿੰਦਾ ਵੀ ਜੋ ਫਿਕਸ ਰੇਟ ਆ ਉਹੀ ਆ, ਵੀ ਫਿਕਸ ਰੇਟ ਹੀ ਰੱਖਣਾ ਹੈਗਾ, ਹੋਰ ਕੁਛ ਨਹੀਂ ਰੱਖਣਾ ਹੈਗਾ। ਕਹਿੰਦਾ ਵੀ 10 ਰੁਪਏ ਵੀ ਘੱਟ ਨਹੀਂ ਕਰਨੇ ਹੈਗੇ, ਜਿੰਨੇ ਦਾ ਹੈਗਾ ਤਾਂ ਉਨੇ ਹੈਗਾ। ਮੈਂ ਵੀ ਚਲੋ ਤੇਰੀ ਮਰਜ਼ੀ ਆ। ਤੇ ਬਾਕੀ ਹੁਣ ਅਸੀਂ ਚੱਲਦੇ ਆਂਗੇ, ਪਾਈਏ ਚਾਲੇ ਕਰ ਦਿਆਂਗੇ ਆਪਦੇ ਕੰਮ ਕਾਰ ਜਿਹੜੇ ਹੈਗੇ ਨੇਗੇ। ਤੇ ਉਸ ਤੋਂ ਬਾਅਦ ਫਿਰ ਚਲੋ ਫਿਰ ਸਾਹਮਣੇ ਰੈੱਡ ਲਾਈਟ ਆ ਗਈ, ਰੈੱਡ ਲਾਈਟ ਤੇ ਖੜ੍ਹ ਦਿਆਂਗੇ। ਇਹ ਵੀ ਬੜਾ ਸਿਆਪਾ ਹੈਗਾ ਇਹਨਾਂ ਦਾ ਵੀ, ਰੈੱਡ ਲਾਈਟ ਦਾ ਵੀ। ਇੱਧਰ ਪਹਿਲਾਂ ਸਿਨੇਮਾ ਸੀਗਾ ਤੇ ਸਿਨੇਮੇ ਤੋਂ ਬਾਅਦ ਹੁਣ ਇੱਥੇ ਪਾਰਕਿੰਗ ਲਾਤੀ ਤੇ ਆਪਾਂ ਹੁਣ ਚੱਲਦੇ ਆਂਗੇ। ਚਲੋ ਹੁਣ ਆਪਾਂ ਚੱਲਦੇ ਹਾਂ। ਪਟਿਆਲੇ ਦੇ ਵਿੱਚ ਟ੍ਰੈਫਿਕ ਬਹੁਤ ਆ ਗਈ। ਆ ਇੱਧਰ ਕੋਰਟ ਆ ਗਿਆ ਜੀ, ਪਟਿਆਲੇ ਦਾ ਸਭ ਤੋਂ ਮਸ਼ਹੂਰ ਕੋਰਟ, ਇੱਕੋ ਹੀ ਕੋਰਟ ਆ ਪਟਿਆਲੇ। ਆ ਇੱਧਰ ਨੇ ਜਿੰਨੀਆਂ ਵੀ ਗੱਡੀਆਂ ਨੇਗੀਆਂ ਸਾਰੀਆਂ ਪਟਿਆਲੇ ਕੋਰਟ 'ਚ ਹੀ ਨੇ। ਕੋਈ ਤਰੀਕ ਆਇਆ ਹੋਇਆ ਇੱਧਰਲੇ ਪਾਸੇ ਵੀ ਸਾਰੀਆਂ ਗੱਡੀਆਂ ਨੇ ਜਿਹੜੀਆਂ, ਤੇ ਇਹ ਵੀ ਸਾਰੀਆਂ ਕੋਰਟ 'ਚ ਹੀ ਨੇਗੀਆਂ।
ਤੇ ਚਲੋ, ਕੋਰਟ ਦੇ ਨਾਲ ਹੀ ਹੈਗਾ ਜਿਹੜਾ ਮੰਦਿਰ ਆ ਗਿਆ ਅੱਗੇ ਕਾਲੀ ਮਾਤਾ ਜੀ। ਇੱਧਰ ਆ ਜਾਂਦਾ ਜੀ ਮਾਤਾ ਨੈਣ ਦੇਵੀ ਦਾ ਮੰਦਿਰ। ਆ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਗਈਆਂ ਕਾਲੀ ਮਾਤਾ ਜੀ ਦਾ।
ਕਾਲੀ ਮਾਈ ਦਾ, ਕਾਲੀ ਮਾਈ ਦਾ, ਕਾਲੀ ਮਾਈ ਦਾ ਮੰਦਿਰ।
ਤੇ ਇੱਧਰ ਦੇਖੋ, ਸਾਰੀਆਂ ਦੁਕਾਨਾਂ ਹੀ ਨੇ ਇਹ। ਇੱਧਰ ਅਲਾਂਟੇ ਮਾਲ ਆ ਗਿਆ, ਲਾ ਲਓ ਆਪਾਂ ਜਿਹਨੂੰ ਆਪਾਂ ਅਲਾਂਟੇ ਮਾਲ ਕਹਿੰਦੇ ਆ, ਪਰ ਇਹ ਓਮੈਕਸ ਆ। ਤੇ ਇੱਧਰ ਮੰਦਿਰ ਆ ਮਾਤਾ ਜੀ ਦਾ, ਕਾਫੀ ਦੁਨੀਆ ਆਉਂਦੀ ਹੈ। ਇਹ ਕਾਫੀ ਮਸ਼ਹੂਰ ਮੰਦਿਰ ਹੈ ਜੀ ਮਾਤਾ ਕਾਲੀ ਦੇਵੀ ਜੀ ਦਾ, ਆ ਜਿਹੜਾ ਤੁਸੀਂ ਦੇਖ ਰਹੇ ਹੋਗੇ। ਤੇ ਇਹ ਸਾਈਡ ਦੇ ਉੱਤੇ ਆ ਜਾਂਦਾ ਗਾ ਆਪਣਾ, ਇਹ ਸਾਈਡ ਦੇ ਉੱਤੇ ਮੰਦਿਰ ਹੈਗਾ ਮਾਤਾ ਜੀ ਦਾ। ਸਿਕਿਉਰਿਟੀ ਪੂਰੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਆਹ ਮੰਦਿਰ ਹੈ ਜੀ, ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਹੈ ਜੀ ਮਾਤਾ ਜੀ ਦਾ ਇਹ। ਅੱਗੇ ਫੇਰ ਮੈਨੂੰ ਲੱਗਦਾ ਵੀ ਬੱਤੀ ਹੋ ਗਈ, ਲਾਲ ਬੱਤੀ ਫੇਰ ਹੋ ਗਈ ਭਾਈ, ਖੜਨਾ ਪਊਗਾ ਹੁਣ ਆਪਾਂ ਨੂੰ ਇੱਥੇ। ਤੇ ਸਾਹਮਣੇ ਆ ਜੀ, ਤੁਸੀਂ ਦੇਖ ਸਕਦੇ ਹੋਗੇ ਬੱਤੀਆਂ ਦੇ ਉੱਪਰ ਆਪਾਂ ਹੁਣ ਲੰਘਾਂਗੇ। ਤੇ ਇੱਧਰ ਹੁਣ ਆਪਾਂ ਚੱਲਦੇ ਆਂਗੇ, ਬੱਤੀਆਂ ਲੰਘਿਆ। ਇੱਧਰ ਧਰਨਾ ਵੀ ਲਾ ਰੱਖਿਆ ਗਿਆ, ਵਿਚਾਰੇ ਜਿਹੜੇ ਕੱਚੇ ਮੁਲਾਜ਼ਮ ਨੇ ਨਾ ਬਿਜਲੀ ਬੋਰਡ ਦੇ, ਉਹਨਾਂ ਨੇ ਧਰਨਾ ਲਾਇਆ ਹੋਇਆ। ਇੱਧਰ ਬਿਜਲੀ ਬੋਰਡ ਦਾ ਦਫ਼ਤਰ ਹੈਗਾ ਵੱਡਾ, ਤੇ ਇਹਦੇ ਮੂਹਰੇ ਤੁਸੀਂ ਦੇਖ ਸਕਦੇ ਹੋਗੇ ਆ ਜਿਹੜਾ ਸਾਰਾ ਧਰਨਾ ਲੱਗਿਆ ਹੋਇਆ ਹੈਗਾ। ਦੇਖੋ, ਇਹ ਸਾਰੇ ਵਿਚਾਰੇ ਬੇਰੁਜ਼ਗਾਰ ਨੇ ਜਿਹੜੇ ਬੈਠੇ ਨੇਗੇ, ਤੇ ਇਹਨਾਂ ਦਾ ਧਰਨਾ ਚੱਲਦਾ ਗਾ ਉਰੇ। ਸਰਕਾਰ ਇਹਨਾਂ ਦੀ ਵਿਚਾਰਿਆਂ ਦੀ ਸੁਣਦੀ ਨੀ ਗੀ। ਤੇ ਬਾਕੀ ਚਲੋ ਹੁਣ ਆਪਾਂ ਚੱਲਦੇ ਆਂ ਜੀ, ਆਪਾਂ ਕਰੀਏ ਕੰਮ। ਸਾਹਮਣੇ ਆਪਾਂ ਆ ਗਿਆ ਜੀ ਫੁਹਾਰਾ ਚੌਂਕ, ਪਟਿਆਲੇ ਦਾ ਸਭ ਤੋਂ ਮਸ਼ਹੂਰ ਜਿਹੜਾ ਚੌਂਕ ਆ, ਫੁਹਾਰਾ ਚੌਂਕ ਆ ਹੈਗਾ ਉਹ। ਪਰ ਟ੍ਰੈਫਿਕ ਬਹੁਤ ਜ਼ਿਆਦਾ ਆ, ਜਿੰਨੀ ਕਹਿ ਦੂੰ ਟ੍ਰੈਫਿਕ ਉਨੀ ਹੈਗੀ। ਦੇਖੋ, ਮਸਾਂ ਨਿਕਲ ਰਹੇ ਹੈਗੇ ਅਸੀਂ। ਇੱਧਰ ਆ ਗਿਆ ਆਪਣਾ ਰਜਿੰਦਰਾ ਹਸਪਤਾਲ, ਤੁਸੀਂ ਦੇਖ ਲਓ ਆਹ ਸਾਹਮਣੇ ਜਿਹੜਾ ਹੈਗਾ ਗਾ ਹਸਪਤਾਲ ਹੀ ਹੈਗਾ ਰਜਿੰਦਰਾ, ਇੱਧਰਲੀ ਸਾਈਡ ਦੇ ਉੱਤੇ। ਤੇ ਇੱਧਰ ਮੈਡੀਕਲ ਕਾਲਜ ਆ ਗਿਆ, ਜਿੱਥੋਂ ਬੱਚੇ ਟ੍ਰੇਨਿੰਗ ਲੈਂਦੇ ਨੇਗੇ, ਆਹ ਸਾਹਮਣੇ ਤੁਸੀਂ ਦੇਖ ਰਹੇ ਹੋਗੇ। ਤੇ ਆਹ ਇੱਧਰ ਰਜਿੰਦਰਾ ਹਸਪਤਾਲ ਆ ਗਿਆ, ਤੁਸੀਂ ਦੇਖ ਸਕਦੇ ਹੋਗੇ ਸਾਰਾ ਰਜਿੰਦਰਾ ਹਸਪਤਾਲ ਹੀ ਹੈ ਇਹ। ਤੇ ਸਾਹਮਣੇ ਆ ਜੀ ਰਜਿੰਦਰਾ ਹਸਪਤਾਲ। ਤੋਰ ਲਓ ਭਾਈ, ਤੋਰ ਲਓ, ਬਹੁਤ ਟਾਈਮ ਹੋ ਗਿਆ ਤੁਸੀਂ ਤੋਰ ਨਹੀਂ ਰਹੇ ਹੈਗੇ। ਆਹ ਹਸਪੀਟਲ ਆ ਜੀ, ਤੁਸੀਂ ਜਿਹੜਾ ਦੇਖ ਰਹੇ ਹੋਗੇ ਸਾਰਾ ਇਹ ਪਾਰਕਿੰਗ ਹਸਪੀਟਲ ਦੀ ਹੋਈ ਹੈਗੀ। ਦੇਖੋ ਬਾਬਾ ਜੀ, ਜਿਹੜੀ ਸਰਕਾਰ ਹੁਣ ਉਹ ਕਰ ਰਹੀ ਹੈਗੀ ਆ, ਵਿਚਾਰੇ ਧਰਨੇ ਵਾਲੇ ਬੈਠੇ ਨੇ ਕੱਚੇ ਮੁਲਾਜ਼ਮ, ਇਹਨਾਂ ਨੂੰ ਵੀ ਨੌਕਰੀ ਦੇਣੀ ਚਾਹੀਦੀ ਹੈ ਨਾ।
ਚਾਹੀਦੀ ਯਾਰ, ਬਹੁਤ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਤੇ ਲੱਗੇ ਨੂੰ ਵਿਚਾਰਿਆਂ ਨੂੰ।
ਕਾਫੀ ਇਹਨਾਂ ਨੂੰ 15-15 ਸਾਲ ਹੋ ਗਏ, 10-10 ਸਾਲ ਹੋ ਗਏ ਵਿਚਾਰਿਆਂ ਨੂੰ ਵਿੱਚ ਪੱਕਿਆਂ ਨੂੰ।
ਔਰ ਮੁੜ ਮੁੜ ਕੇ ਫਿਰ ਆਂਹਦੇ ਨੇ ਵੀ ਗੁੰਡਾਗਰਦੀ ਵਧੀ ਤੇ ਅੱਕ ਕੇ ਫਿਰ ਉਹ ਪਾਸੇ ਬੱਚੇ ਹੁੰਦੇ ਨੇ, ਉਹ ਬੱਚਿਆਂ ਦਾ ਵੀ ਦਿਮਾਗ ਥੋੜਾ ਹਿੱਲਿਆ, ਨਸ਼ਿਆਂ 'ਚ ਵੜਦਾ, ਕੋਈ ਕਿਸ ਤਰ੍ਹਾਂ ਕਰਦਾ ਵਾ।
ਜੇ ਇਹਨਾਂ ਨੂੰ ਨੌਕਰੀ ਮਿਲ ਜੇ, ਇਹਦਾ ਧਿਆਨ ਭਟਕ ਜੇ ਹੋਰ ਪਾਸੇ ਜਿਹੜਾ ਜਾਂਦਾ ਗਾ ਉਹ।
ਔਰ ਉਹ ਤਾਂ ਕਹਿੰਦਾ ਤੂੰ ਬੱਚਿਆਂ ਨੂੰ ਬਾਹਰੋਂ ਕਹਿੰਦਾ ਲਿਆਵਾਂਗੇ, ਕਹਿੰਦਾ ਟਿਫਨ ਰੋਟੀ ਬੱਚਿਓ ਘਰ ਲੈ ਕੇ, ਘਰੋਂ ਰੋਟੀ ਲੈ ਕੇ ਜਾਣਗੇ ਟਿਫਨ ਤੇ। ਕਹਿੰਦਾ ਆਹ ਹਾਲ ਕੀ ਬਣਾ ਰੱਖਿਆ।
ਸਹੀ ਗੱਲ ਆ, ਸਹੀ ਗੱਲ ਆ। ਚਲੋ,
ਬਣਨ ਵੇਲੇ ਕੁਝ ਹੋਰ ਬਣ ਜਾਂਦੇ ਨੇ, ਫਿਰ ਹੋਰ ਬਣ ਜਾਂਦੇ।
ਫੇਰ ਕੁਛ ਹੋਰ। ਚਲੋ, ਇਹ ਤਾਂ ਜੀ ਜ਼ਿੰਦਗੀ ਆ, ਚੱਲਦੀ ਰਹਿੰਦੀ ਹੈਗੀ।
ਨਹੀਂ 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 ਨਹੀਂ, ਮੈਂ ਦੱਸਾਂ ਕਿ ਜਵਾਨੀ ਦੇ ਨਾਲ ਰੋਲੋ।
ਹਾਂ, ਇਹ ਤਾਂ ਹੈ। ਚਲੋ,
ਹੁਣ
ਜੋ ਮਾਲਕ ਦੀ ਇੱਛਾ।
ਇਹ ਤਾਂ ਗੱਲ ਗਲਤ ਹੈ ਨਾ ਇਹ।
ਆਹ ਸਾਹਮਣੇ ਸਾਰਾ ਮਿਲਟਰੀ ਏਰੀਆ ਹੈ ਜੀ, ਸਾਰਾ ਮਿਲਟਰੀ ਏਰੀਆ ਹੈਗਾ ਇਹ। ਸਾਹਮਣੇ ਦੇਖੋ ਧੁੰਦ ਪੈ ਰਹੀ ਹੈ ਹਲਕੀ ਹਲਕੀ, ਤੇ ਹੁਣ ਉਤਰੀ ਹੈ ਧੁੰਦ ਵੀ, ਨਹੀਂ ਤਾਂ ਸਵੇਰ ਦੀ ਕਾਫੀ ਧੁੰਦ ਪੈ ਰਹੀ ਹੈਗੀ। ਇਸ ਜਗ੍ਹਾ ਦੇ ਉੱਪਰ ਨਾ ਪਹਿਲਾਂ ਟੋਲ ਟੈਕਸ ਹੁੰਦਾ ਸੀ, ਜਦੋਂ ਆਪਾਂ ਸਮਾਣੇ ਤੋਂ ਪਟਿਆਲਾ ਰੋਡ ਦੇ ਉੱਪਰ ਇਸ ਜਗ੍ਹਾ ਦੇ ਉੱਤੇ ਹੁੰਦਾ ਸੀ ਟੋਲ ਟੈਕਸ। ਹੁਣ ਇੱਥੇ ਟੋਲ ਟੈਕਸ ਦਾ ਨਾਮੋ ਨਿਸ਼ਾਨ ਵੀ ਨਹੀਂ ਹੈਗਾ। ਪਰ ਜਿਹੜੇ ਵਿਚਾਰੇ ਇੱਥੇ ਕੰਮ ਕਰਦੇ ਤੇਗੇ, ਉਹ ਬੇਰੁਜ਼ਗਾਰ ਜ਼ਰੂਰ ਕਰਤੇ ਸਰਕਾਰ ਨੇ। ਉਹਨਾਂ ਵੱਲ ਪਤਾ ਨਹੀਂ ਧਿਆਨ ਦਿੱਤਾ ਨਹੀਂ ਦਿੱਤਾ, ਰੱਬ ਜਾਣੇ। ਤੇ ਅਸੀਂ ਉਦੋਂ ਬਾਅਦ ਸਮਾਣੇ ਸਮੂਣੇ ਦੇ ਸਾਰੇ ਕੰਮ ਨਿਬੇੜਤੇ ਸੀਗੇ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਾਲੇ ਦਾ ਬਾਬੇ ਦਾ ਡੇਰਾ, ਜਿਹੜਾ ਪਾਲਾ ਬਾਬਾ ਮਸ਼ਹੂਰ ਆ ਨਾ ਸਾਡੇ ਸਮਾਣੇ ਚ ਲਵੇ, ਤੇ ਉਹਦਾ ਡੇਰਾ ਦਿਖਾਉਂਦੇ ਆ। ਚਲੋ ਆਜੋ। ਆਹ ਡੇਰਾ ਆ ਗਿਆ ਜੀ ਪਾਲਾ ਬਾਬਾ, ਜਿਹੜਾ ਕੁਲਾਰਾਂ ਵਾਲਾ ਕਾਫੀ ਮਸ਼ਹੂਰ ਆ, ਤੁਸੀਂ ਦੇਖ ਸਕਦੇ ਹੋ। ਹਾਂ।
ਉਹਦਾ ਉੱਪਰ ਪੀਰ
ਤੇ ਆਹ ਡੇਰਾ ਜੀ ਪਾਲੇ ਬਾਬੇ ਦਾ, ਕੁਲਾਰਾਂ ਵਾਲੇ ਦਾ। ਇੱਥੇ ਚੌਂਕੀਆਂ ਲੱਗਦੀਆਂ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਨਾਲ ਹੀ ਬਾਬੇ ਦੀ ਕੋਠੀ ਹੈਗੀ, ਹੈਗੀ ਸ਼ਾਨਦਾਰ ਕੋਠੀ ਬਾਬੇ ਦੀ। ਤੇ ਚਲੋ ਫਿਰ ਚੱਲੀਏ। ਇਹ ਆ ਬਾਬੇ ਦਾ ਡੇਰਾ, ਲੈਂਦਾ ਬਾਬਾ ਨਜ਼ਾਰੇ। ਹੁਣ ਤਾਂ ਮੈਨੂੰ ਲੱਗਦਾ ਬਾਹਰ ਗਿਆ ਹੋਇਆ ਹੈਗਾ। ਤੇ ਅਸੀਂ ਹੁਣ ਜਾ ਰਹੇ ਸੀਗੇ, ਚਲੋ ਅੱਗੇ ਆਪਦਾ ਕੰਮ ਸੀ ਮਾਂ ਨਿਬੇੜ ਲਈਏ। ਤੇ ਚਲੋ ਚੱਲਦੇ ਹਾਂ ਫਿਰ ਆਪਾਂ।
ਇਹ ਦੁਨੀਆ।